ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਅੱਜ ਮਿਤੀ 18 ਨਵੰਬਰ 2024 ਨੂੰ ਪਿੰਡ ਸੈਣੀ ਮਾਜਰਾ ਮੋਹਾਲੀ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ, ਜਿਹਦਾ ਕਿ ਪਹਿਲਾ ਇਨਾਮ 1 ਲੱਖ ਰੁਪਈਆ ਤੇ ਸੈਕੰਡ ਪ੍ਰਾਈਜ਼ ਹੋਵੇਗਾ 75,000 ਰੁਪਈਆ ਤੇ ਬੈਸਟ ਰੇਡਰ ਤੇ ਜਾਫੀ ਨੂੰ ਦੋਸਤੋ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਤੇ ਦੋਸਤੋ, ਅੱਜ ਇਸ ਟੂਰਨਾਮੈਂਟ ਉੱਤੇ ਇੱਕ ਬਹੁਤ ਵੱਡੀ ਟੀਮ ਬਣੀ ਆ ਸ਼ਕਰਪੁਰ ਦੀ, ਜਿਹਦੇ ਵਿੱਚ ਦੋਸਤੋ ਆਪਾਂ ਪਲੇਅਰ ਦੱਸਾਂਗੇ ਵੀ ਕਿਹੜੇ ਕਿਹੜੇ ਖੇਡਣਗੇ। ਦੋਸਤੋ, ਇਹ ਜਾਣਕਾਰੀ ਪੂਰੀ ਜਾਣਨ ਤੋਂ ਪਹਿਲਾਂ ਤੁਹਾਨੂੰ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਜਿਨ੍ਹਾਂ ਮੇਰੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਬਸਕ੍ਰਾਈਬ ਕਰ ਲਿਓ। ਸਬਸਕ੍ਰਾਈਬ ਕਰਨ ਨਾਲ ਇਹ ਫਾਇਦਾ ਹੁੰਦਾ ਵੀ ਜਦੋਂ ਵੀ ਅਸੀਂ ਕਿਸੇ ਵੀ ਕਬੱਡੀ ਕੱਪ ਦੀ ਅਪਡੇਟ ਵੀਡੀਓ ਵਗੈਰਾ ਪਾਵਾਂਗੇ ਤਾਂ ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਉਹਦਾ ਨੋਟੀਫਿਕੇਸ਼ਨ ਪਹੁੰਚ ਜਾਊਗਾ ਵੀ ਅਸੀਂ ਵੀਡੀਓ ਪਾ ਦਿੱਤੀ। ਤਾਂ ਕਰਕੇ ਸਾਰੇ ਭਰਾਵਾਂ ਨੂੰ ਕਹਿੰਦੇ ਆ ਵੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਵੀ ਕਰਿਆ ਕਰੋ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਹੁਣ ਦੋਸਤੋ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤਾਂ ਦੋਸਤੋ, ਸ਼ਕਰਪੁਰ ਦੀ ਟੀਮ ਬਣੀ ਆ ਅੱਜ ਸੈਣੀ ਮਾਜਰੇ ਦੇ ਕਬੱਡੀ ਕੱਪ ਤੇ। ਤੇ ਦੋਸਤੋ, ਇਸ ਟੀਮ ਦੇ ਵਿੱਚ ਪਲੇਅਰ ਖੇਡਣਗੇ ਬੁਲਟ ਖੀਰਾਂ ਵਾਲੀਆ, ਜੋਤਾ ਮਹਿਮਦਵਾਲ, ਲਵਲੀ ਮਹਿਮਦਵਾਲ, Saji shakarpura, ਫਰਿਆਦ ਸ਼ਕਰਪੁਰ ਤੇ ਮਲੂਕ ਸ਼ਕਰਪੁਰ ਤੇ ਕਾਕਾ ਸ਼ਕਰਪੁਰ। ਇਹ ਦੋਸਤੋ ਪਲੇਅਰ ਖੇਡਣਗੇ ਅੱਜ ਸ਼ਕਰਪੁਰ ਦੀ ਟੀਮ ਦੇ ਵਿੱਚ। ਤੇ ਬਾਕੀ ਹੋਰ ਵੀ ਦੋਸਤੋ ਅੱਜ ਸੈਣੀ ਮਾਜਰੇ ਦੇ ਕਬੱਡੀ ਕੱਪ ਤੇ ਬਹੁਤ ਵੱਡੀਆਂ ਟੀਮਾਂ ਬਣੀਆਂ ਨੇਗੀਆਂ। ਤੇ ਜੇਕਰ ਆਪਾਂ ਨੂੰ ਦੋਸਤੋ ਹੋਰ ਟੀਮ ਦੇ ਬਾਰੇ ਜਾਂ ਕਿਸੇ ਹੋਰ ਪਲੇਅਰ ਦੇ ਬਾਰੇ ਜਾਣਕਾਰੀ ਮਿਲਦੀ ਹੈ ਵੀ ਜੋ ਇੱਥੇ ਖੇਡ ਰਿਹਾ, ਤਾਂ ਉਹ ਵੀ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ।